ਤੋਂ ਸ਼ੁਰੂ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਅੱਜ ਅਸੀਂ ਜਾਣਦੇ ਆ ਇੱਕ ਸਰਪ੍ਰਾਈਜ਼ ਸਮਝ ਲਓ ਹਨਾ,
ਸਰਪ੍ਰਾਈਜ਼ ਵਾ। ਪਹਿਲਾਂ ਅਸੀਂ ਜਾਣ ਡੇ ਬਿਆਸ, ਬਿਆਸੋਂ ਫਿਰ ਅਸੀਂ ਜਾਣਾ ਰਈਏ।
ਰਈਏ ਜਾਣਾ ਵਾ ਤੇ
ਸਰਪ੍ਰਾਈਜ਼ ਇਹ ਆ ਕਿ ਮਾਸੀ ਸਾਡੀ ਦਾ ਵਾ ਜਨਮ ਦਿਨ ਅੱਜ, ਠੀਕ ਆ।
ਜਨਮ ਦਿਨ ਉਹਦਾ ਕੱਲ ਹੀ ਆ, ਬਟ ਅਸੀਂ ਇੱਕ ਦਿਨ ਪਹਿਲਾਂ ਸੈਲ
ਕੱਲ ਨੂੰ ਆ, ਪਹਿਲਾਂ ਸੈਲੀਬ੍ਰੇਟ ਕਰਨਾ ਵਾ, ਰੀਜ਼ਨ ਵਾ ਉਹਦਾ, ਚੱਲ ਕੋਈ ਉਹ ਤੇ ਆਪਣਾ ਸਾਡੀ ਪਲੈਨਿੰਗ ਆ, ਤੇ ਅਸੀਂ ਮਾਸੀ ਨੂੰ ਦੇਣਾ ਵਾ ਸਰਪ੍ਰਾਈਜ਼ ਹੁਣ।
ਸਰਪ੍ਰਾਈਜ਼ ਦੇਣਾ ਵਾ ਤੇ ਅਸੀਂ ਜਾਣਦੇ ਉਹਦੀ ਤਿਆਰੀ ਕਰਨ।
ਹਾਂ,
ਪਿੱਛੇ ਵਿਨੋਦ ਹੁਣਾਂ ਨੇ ਆਪਣੀ ਤਿਆਰੀ ਕਰ ਲੈਣੀ ਆ, ਮੈਨੂੰ ਕਿ ਤਿਆਰ ਹੋ ਜਾਣਾ ਵਾ, ਉਹਨਾਂ ਨਾਲ ਮਤਲਬ ਹੋਈ ਸੈਟਿੰਗ ਸਾਰੀ। ਤੇ ਹੁਣ ਅਸੀਂ ਜਾਂਦੇ ਪਏ ਆ, ਪਹਿਲਾਂ ਬਿਆਸ ਜਾਵਾਂਗੇ, ਫਿਰ ਰਈਏ ਜਾਵਾਂਗੇ, ਰਈਓਂ ਕੇਕ ਚੱਕਾਂਗੇ, ਨਾਲ ਜਿਹੜਾ ਵੀ ਜੋ ਜੋ ਸਮਾਨ ਲੈਣਾ ਵਾ। ਪਰ ਮੰਮੀ ਨੂੰ ਨਹੀਂ ਇਸ ਚੀਜ਼ ਦਾ ਇੱਕ ਇੱਕ ਪਰਸੈਂਟ ਵੀ ਨਹੀਂ ਪਤਾ। ਮੰਮੀ ਮੈਂ ਨਾਲ ਲੰਮੇ ਪਏ ਆ ਆਪਣਾ ਹਨਾ। ਤੇ ਹੁਣ ਜਾ ਰਹੇ ਆ ਤੇ ਵੀਰ ਆਇਆ ਸੀ ਉਦਾਂ ਹੀ ਆਪਣੇ ਕੋਲ, ਤੇ ਇਹਨੂੰ ਮੈਂ ਦੱਸਿਆ ਕਿ ਆਹ ਪਲਾਨ ਆ ਤੇ ਆਪਾਂ ਚੱਲੀਏ, ਤੇ ਇਹ ਆਂਦਾ ਚੱਲ। ਅਸੀਂ ਹੁਣ ਤੁਰ ਪਏ ਆ ਤੇ ਬਹਾਨਾ ਕੋਈ ਬਹਾਨਾ ਕਈ ਹੋਰ ਲਾਇਆ ਵਾ, ਪਰ ਕਿ ਅਸੀਂ ਏਸੀ ਚੁੱਕਣ ਚੱਲੇ ਆ, ਏਸੀ ਵੀ ਚੁੱਕਣ ਚੱਲੇ ਆ।
ਰਈਏ ਆ ਤੇ ਏਸੀ ਵੀ ਲਿਆਉਣਾ। ਰਈਏ ਸਪੈਸ਼ਲ ਇੱਕ ਦੁਕਾਨ ਕੇਕ ਕੂਕ ਵਧੀਆ ਬਣਾਉਂਦੇ ਆ, ਉਹਨਾਂ ਕੋਲ ਹੁਣ ਜਾ ਕੇ ਤੇ ਕੋਈ ਚੰਗਾ ਜਿਹਾ ਕੇਕ ਪਸੰਦ ਕਰਕੇ ਲਿਆਉਣੇ ਆ, ਤਾਂ ਫਿਰ ਕਰਦੇ ਆ ਸੈਲੀਬ੍ਰੇਟ, ਨਾਲੇ ਸਰਪ੍ਰਾਈਜ਼ ਦਿੰਦੇ ਮਾਸੀ ਨੂੰ।
ਹਾਂ, ਉਹਨਾਂ ਕੋ ਜਿਹੜੇ ਰਈਏ ਏਰੀਏ ਦੇ ਹੋਏ ਉਹਨਾਂ ਨੂੰ ਆਲਰੇਡੀ ਪਤਾ ਕਿਹੜੀ ਦੁਕਾਨ ਦੀ ਗੱਲ ਕਰਨ ਡਿਆ।
ਕੇਕਸ ਐਂਡ ਬੇਕਸ, ਇਹੋ ਹੀ ਸਾਡੇ ਲਾਗੇ ਜਿਹੜੀ ਚੰਗੀ ਦੁਕਾਨ ਆ
ਸਾਡੇ ਉਹ ਆ ਤੇ ਜਾਂ ਸਾਡੇ ਬਟਾਲੇ ਦੇ ਵਿੱਚ ਵੀਰ ਆਇਆ ਇੱਕ ਆਸਟ੍ਰੇਲੀਆ ਤੋਂ, ਉਹ ਉਹ ਵੀ ਵਧੀਆ ਬਣਾਉਂਦਾ ਵਾ।
ਤੇ ਵਧੀਆ ਬਣਾਉਂਦਾ ਉਹ ਵੀ। ਹਾਂਜੀ, ਤੇ ਵੇਹਨੇ ਹੁਣ ਜਾ ਕੇ ਪਸੰਦ ਕਿਹੜਾ ਆਉਂਦਾ ਕੇਕ ਤੇ ਚੁੱਕ ਕੇ ਲਿਆਉਣੇ ਆ ਨਾਲੇ ਤੇ ਨਾਲੇ ਫਿਰ ਕਰਦੇ ਸਰਪ੍ਰਾਈਜ਼ ਮਾਸੀ ਨੂੰ।
ਹਾਂ, ਉਹਦੇ ਅਕੋਰਡਿੰਗ ਲੈ ਕੇ ਆਉਨੇ ਆ, ਫਿਰ ਫਿਰ ਵੇਖਦੇ ਆ ਮਾਤਾ ਦਾ ਰਿਐਕਸ਼ਨ ਕਿਵੇਂ ਦਾ ਵਾ, ਰਿਐਕਟ ਕਿਵੇਂ ਦਾ, ਸੌਰੀ ਉਹ ਰਿਐਕਟ ਆਪਾਂ ਸ਼ਾਰਟ ਫਾਰਮ ਰਿਐਕਟ ਕਿਵੇਂ ਆ।
ਹਾਂ, ਰਿਐਕਟ ਰਿਐਕਸ਼ਨ ਹੀ ਰਿਐਕਟ ਕਿਦਾਂ ਦਾ ਕਰਦੇ ਆ। ਤੇ ਉਹ ਸਿਆਣਾ ਤੂੰ, ਹੁਸ਼ਿਆਰ ਬੜਾ ਤੂੰ, ਹੁਸ਼ਿਆਰੀ ਬੜੀ ਮਾਰਦਾ ਤੂੰ, ਹੁਸ਼ਿਆਰੀ ਬਹੁਤ ਮਾਰਦਾ।
ਹਾਂ, ਸੋਹਣੀ ਇੰਗਲਿਸ਼ ਬੋਲ ਲੈਂਦਾ ਮੈਂ, ਸਿਆਣਾ ਮੈਂ। ਉਹ ਉਹ ਸਿਰਾ ਲਾ ਛੱਡੀ ਆ ਮਾਤਾ ਦੀ ਬਰਥਡੇ ਪਾਰਟੀ ਹੈ। ਸਮੋਸੇ ਚਲਾ ਦੇ, ਮੇਰੀਆਂ ਜੇਬਾਂ ਬੜੀਆਂ ਠੰਡੀਆਂ ਹੋ ਗਈਆਂ ਹੈ। ਇਹ ਸਾਡੀ ਬਰਥਡੇ ਪਾਰਟੀ ਚੱਲੀ, ਬਰਥਡੇ ਪਾਰਟੀ। ਭੱਜਿਆ ਭੱਜਿਆ ਭੱਜਿਆ, ਲੇਟ ਹੋ ਗਿਆ ਕੰਮ। ਭੁੱਖ ਬੜੀ ਲੱਗੀ ਆ ਤੇ ਇਹਨਾਂ ਨੂੰ ਸਮੈਲ ਸੁੰਘ ਕੇ ਹੋਰ ਭੁੱਖ ਲੱਗਣ ਡਈ ਆ। ਬੰਦ ਕਰ।
ਆਜਾ ਆਜਾ ਮੁੰਡਿਆ,
ਆ ਗਏ ਜਿਹੜਾ ਸਮੋਸੇ, ਤੈਨੂੰ ਭੁੱਖ ਲੱਗੀ ਨਾ ਵਾਵਾ
ਤੁਰ ਪੋ ਤੁਰ ਪੋ, ਛੇਤੀ ਕਰੋ, ਕਈ ਕੰਮ ਵਾਲੇ ਪਏ।
ਹੈ। ਚੱਲ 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 ਚੱਲ, ਉਹ ਡਿਊਟੀ ਬੜੀ ਸਖਤ ਪੈਣ ਡਈ ਆ। ਲੈ ਫੜ ਤੇਰਾ।
ਉਹ ਲੈ ਗਿਆ। ਚਲੋ ਵੀ ਸਮਾਨ ਹੀ ਲਿਆ ਵਾ ਖਰੀਦ ਤੇ ਹੁਣ let's go ਹੋ ਜਾਈਏ, ਲੇਟ ਹੋ ਗਏ ਆ ਯਾਰ ਅਸੀਂ। ਮੈਂ ਹਲੇ ਪਿੰਡ ਨੂੰ ਵਾਪਸ ਆਉਣਾ।
ਸੱਤੇ ਨਹੀਂ ਮੁੜਨੀ, ਸੱਤੇ ਨਹੀਂ ਮੁੜਨੀ, ਨਹੀਂ ਮੁੜਨੀ।
ਸੱਤੇ ਮੋੜ ਲੈਣੀ ਆਪਾਂ। ਸਤਿਆ ਮੁੜ ਗਈ ਆ ਗੱਡੀ।
ਸੱਤਿਆ ਥੋੜੀ ਪਿਛਾ ਕਰਨੀ ਹੋਣੀ, ਸੱਤੇ ਲੱਗ ਜਾਣੀ ਆ।
ਸਤਿਆ ਨਹੀਂ ਲੱਗਣੀ ਇਹ। ਸਤਿਆ ਇਦਾਂ ਕਿੱਦਾਂ? ਡਰਾਈਵਰ ਸੀਟ ਤੇ ਬੈਠਾ ਕੌਣ ਵਾ, ਇਹ ਦੱਸ ਤੂੰ ਪਹਿਲਾਂ।
ਗਿੰਦੂ
ਕਹਿੰਦਾ ਆ ਬੈਠਾ ਵਾ ਡਰਾਈਵਰ ਸੀਟ ਤੇ, ਹਾਈ ਕਲਾਸ ਉੱਪਰਲੇ ਲੈਵਲ ਦੇ ਡਰਾਈਵਰ ਬੈਠੇ ਆ, ਉੱਪਰਲੇ ਲੈਵਲ ਦੇ ਬੰਦੇ ਬੈਠੇ ਆ।
ਵੀਰ ਜੀ ਆ ਖੋਲੀ ਦੀ ਕਿੱਦਾਂ ਜੀ?
ਸੋ ਟੈਨਸ਼ਨ ਨਹੀਂ ਲੈਣੀ ਤੇ ਟੈਨਸ਼ਨ ਮੁਕਤ ਹੋ ਕੇ ਬਹਿ ਜਾਓ। ਹੁਣ ਆਪਾਂ ਕੇਕ ਐਂਡ ਬੇਕ ਰੁਕਣਾ ਸੀ ਤੇ ਓ ਮਾਈ ਗॉड ਹੋ ਗਿਆ ਉਹ।
ਇੱਥੇ ਕੇ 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 ਰੱਜੀ ਰੱਜੀ ਇਹਨੇ ਲਗਾਇਆ ਰੱਜੀ ਹੈ ਓਏ।
ਨਹੀਂ, ਹੁਣ ਜਿਹੜਾ ਨਾਮ ਆ ਉਹ ਤੇ ਲਿਖਣਾ ਚਾਹੀਦਾ ਵਾ। ਮਾਂ ਤੇ ਚਲੋ ਤੁਹਾਡੀ ਤੇ ਮੰਮੀ ਆ, ਤੇ ਬਾਕੀਆਂ ਤੇ ਰਿਸ਼ਤੇਦਾਰਾਂ ਦੇ ਤੇ ਉਹ ਰੱਜੀ ਆ ਹਨਾ, ਨਾਂ ਤੇ ਰੱਜੀ ਲਗਾਉਣਾ ਪੈਣਾ।
ਹਾਂ ਇਹ ਗੱਲ
ਆਹੋ, ਆ ਨਾਲ ਮੂੰਹ ਵੀ ਬਣਾ, ਮੂੰਹ ਕਿਹਦਾ ਬਣਾਇਆ ਨਾਲ?
ਆਹ ਵੀਰ ਨੇ ਸਮਾਈਲ ਵੀ ਬਣਾਤਾ ਹੀ ਮੰਮੀ ਦਾ, ਮੰਮੀ ਦਾ।
ਚਲੋ ਵੀ ਚੁੱਕ ਲਾ ਨੂੰ ਕਰ ਦੋ ਪੈਕ।
ਚਲੋ ਵੀਰ ਮੇਰਾ,
ਹੁਣ ਮੂੰਹ ਨਾ ਥੱਲੇਲੇ ਬੰਨੇ ਉਹ ਦਾੜੀ ਵਾਲੇ ਪਾਸੇ ਉਹਨੇ ਠਾਹ ਨੂੰ ਜਾਣਾ, ਵੇਖ ਲਾ ਅੱਧਾ ਤਾਂ ਉੱਤੋਂ ਡੱਬੇ ਤੋਂ ਥੱਲੇ ਬਣਾਤਾ ਵਾ
ਨਹੀਂ ਨਹੀਂ ਵੇਖੀ ਜਾ ਤੂੰ।
ਇਹ, ਪਰ ਰੱਜੀ ਨਹੀਂ ਲਿਖਿਆ, ਰੱਜੀ ਲਿਖਤਾ ਇਹਨੇ, ਉਹਦਾ ਭਾਰ ਜਿਹਾ ਨਹੀਂ ਪਾਇਆ।
ਚੱਲ ਤੇ ਜਾਂਦਾ ਜਾਂਦੇ ਹੌਲੀ ਨਾ ਕਰੀ। ਆ ਇਹਦੀ ਪੇਸਟੀ ਪਈ ਆ, ਪਰ ਚੱਕਰ ਇਹ ਆ ਡਿਊਟੀ ਬੜੀ ਸਖਤ ਆ। ਖਾਣ ਦਾ ਸਬਰ ਹੀ ਨਹੀਂ ਹੋਣ ਡਿਆ ਕਿ ਮੇਰੀ ਪੇਸਟੀ ਹਿੱਲਣ ਡਈ ਆ, ਡਿੱਗ ਨਾ ਜਾਵੇ।
ਨਹੀਂ ਤੂੰ ਯਾਰ ਗੱਲ ਪਤਾ ਕੀ ਆ, ਜੇ ਖਾਣ ਲੱਗੇ ਆ ਆਪਾਂ ਬਾਹਰੋਂ,
ਚੱਲੀਏ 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 ਚੱਲੀ।
ਤੈਨੂੰ ਮੈਂ ਦੱਸਤਾ ਹੀ ਓ
ਤੂੰ ਹੀ ਹਿਲਾਰੇ ਦੇਣ ਡਿਆ ਗੱਡੀ ਨੂੰ, ਹੌਲੀ ਲੈ ਜਾ,
ਯਾਰ, ਇਹ ਤੋਂ ਹੌਲੀ ਕੀ ਖੜਾ ਵੇ, ਉਹ ਪੰਜ ਦੀ ਪੰਜ ਦੀ ਸਪੀਡ ਤੇ ਗੱਡੀ ਵਾ।
ਰੇੜ ਕੇ ਖੜ, ਧਿਆਨ ਨਾਲ ਸਿਰ ਨੀਵਾਂ ਰੱਖ ਕੇ।
ਜਗਰਾਜ ਦਾ ਚੇਤਾ ਆ ਗਿਆ। ਜੱਗੂ ਮੂੰਗਫਲੀ ਖਾਣ ਵਾਲਿਆਂ ਨੂੰ ਬਦਾਮ ਮਿਲ ਗਏ ਆ ਤੇ ਇਹਦੇ ਸਵਾਦ ਹੀ ਖਰਾਬ ਹੋ ਗਿਆ।
ਸਬਰ ਹੀ ਨਹੀਂ ਹੋਣ ਡਿਆ ਬਈ, ਸਬਰ ਹੀ ਸਬਰ ਹੀ ਡਿਆ।
ਉਹ ਨਹੀਂ, ਠੰਡੀ ਹੋ ਜਾਣੀ, ਕੀ ਫਾਇਦਾ ਵਾ। ਮੈਨੂੰ ਨਾ ਸਵਾਦ ਬੜੀ ਲੱਗਣ ਦੀ, ਅੱਜ ਬੜੇ ਦਿਨਾਂ ਬਾਅਦ ਖਾਣ ਲੱਗਾ, ਜੀ ਬੜਾ ਕਰਨ ਡਿਆ।
ਹੂੰ ਉਹਦਾ ਤੂੰ ਖਾਣਾ ਪੀਣਾ ਨਹੀਂ ਨਹਾਣਾ ਬਾਹਰ ਦਾ ਆ, ਠੰਡਾ ਵੀ ਤੂੰ ਨਹੀਂ ਪੀਤਾ।
ਹੂੰ ਯਾਰ ਫਿਰ ਕੀ ਆ, ਕਿਤੇ ਕਿਤਾਈ ਤਾਂ ਚਾਹੀਦਾ ਹੀ ਆ। ਹੁਣ ਮੇਰੇ ਸਬਰ ਦਾ ਵੀ ਇਮਤਿਹਾਨ ਵੇਖੋ ਨਾ,
ਵੇਲੋ ਮੈਂ ਪਹਿਲਾਂ ਖੋਲਣ ਨੂੰ ਫਿਰਦਾ, ਮੇਰੀ ਬੰਦ ਪਈ ਪੈਪਸੀ ਤੇ ਵੀਰ ਜੀ ਨੀ ਪੀ ਵੀ ਗਏ। ਹਾਏ ਹਾਏ ਲੱਲਾ,
ਤੁਸੀਂ ਉਤਰੇ ਹੀ ਹੁਣ ਵੇ ਸਮਾਨ ਲੈਣ ਤੇ ਫਿਰ
ਮੂੰਹ ਹੀ ਨਹੀਂ ਰੁਕਣ ਡਿਆ ਓਏ, ਮੂੰਹ ਹੀ ਨਹੀਂ ਰੁਕਣ ਡਿਆ।
ਸਵਾਦ।
ਚੱਲੀਏ, ਸਵਾਦ ਆ ਕੰਮ ਪਾਸ ਆ।
ਹੂੰ ਸਵਾਦ।
ਚਲੋ ਵਧੀਆ ਆ ਗਏ। ਆਪਾਂ ਨੂੰ ਹੁਣ ਗਾਂਹ ਪਛਾਉਣਾ ਪੈਣਾ ਕਿ ਗਾੜੀਆਂ ਗੱਡੀਆਂ ਆ ਗਈਆਂ ਤੇ ਮਗਰੋਂ ਵੀ।
ਮੈਂ ਨਾ ਖਿਲਾਰੀ ਉਸ ਹਿਸਾਬ ਨਾਲ ਮੈਂ ਤੋਰ
ਕੁੱਖ ਵੀ ਨਹੀਂ ਆਇਆ, ਕੁੱਖ ਨਹੀਂ ਆਇਆ, ਕੁੱਖ ਨਹੀਂ ਆਇਆ। ਉਦਾਂ ਨੇ ਮਜ਼ਾਕ ਕਰਨ, ਜਸਟ ਕਿਡ
ਨਹੀਂ, ਮੈਂ ਖਿਲਾਰੀ ਉਸ ਹਿਸਾਬ ਨਾਲ ਵਾਂ, ਡਰਾਈਵਰ ਮੈਂ ਬਹੁਤ ਚੋਟੀ ਦਾ ਵਾਂ।
ਸਫਾਰੀ ਆ। ਵੇਖਿਓ ਕਿਤੇ ਪਿੱਛਕੋ
ਗਿੰਦੂ ਆਂਦਾ ਵੀ ਕੁੜੀਆਂ ਇਦਾਂ ਕਾਰ ਚਲਾਉਂਦੀਆਂ ਕਿੱਦਾਂ?
ਤੂੰ ਡਿਆ ਪਹਿਲਾਂ, ਮੈਂ ਫੇਰ ਸਾਂਗ ਲਾਉਣ ਲੱਗਾ, ਮੇਰੀ ਵੀ ਲਗਾ।
ਅ, ਮੈਂ ਨਹੀਂ ਨਹੀਂ ਦੱਸ ਕਿੱਦਾਂ ਕਿੱਦਾਂ ਚਲਾਉਂਦੀਆਂ? ਚੱਲ ਨਹੀਂ ਚੱਲ ਤੂੰ ਦੱਸ ਦੇ ਦੇ।
ਸਾਰੀਆਂ ਨਹੀਂ ਚਲਾਉਂਦੀਆਂ, ਕੁਝ ਕੁਝ
ਆ ਡਰ ਗਿਆ ਹੀ ਨਾਲ ਹੀ। ਇਹਨੂੰ ਲੂਣ ਦੋ ਮਾੜਾ ਜਿਹਾ ਕਮੈਂਟਾਂ 'ਚ। ਕਿੱਦਾਂ ਗਿੰਦੂ ਦੱਸੀ?
ਪਿੱਛੇ ਕੋ ਮੋੜ ਤੇ
ਓ ਮਾਈ ਗॉड, ਪਿੱਛੇ ਗਾੜੀ ਆ ਰਹੀ ਹੈ।
ਆ ਮੋੜ ਤੇ ਬ੍ਰੇਕ ਮਾਰ, ਬ੍ਰੇਕ।
ਨਹੀਂ ਭਰਾਵਾ, ਅੱਜ ਕੱਲ ਕੁੜੀਆਂ ਬਹੁਤ ਜ਼ਬਰਦਸਤ ਗੱਡੀ ਚਲਾਉਂਦੀਆਂ ਵਾ।
ਭਰਾਵਾ ਇੱਥੇ ਵੇਖਿਆ ਵਾ, ਰੈੱਡ ਕਲਰ ਦੀ ਰੂਬੀਕੌਨ ਘੁੰਮਣ ਡਈ ਹੁੰਦੀ ਆ, ਉਹ ਵੀ ਕੁੜੀ ਚਲਾਉਣ ਡਈ ਹੁੰਦੀ ਆ। ਥਾਰਾਂ ਵੀ ਕੁੜੀਆਂ ਕੋ ਅੱਜ ਕੱਲ, ਮੁੰਡਿਆਂ ਕੋ ਕੀ ਆ, ਅਲਟੋ, ਸਵਿਫਟ, ਆਈ ਟਵੰਟੀ, ਥਾਰਾਂ ਕੁੜੀਆਂ ਕੋ ਰਹਿ ਗਈਆਂ ਵਾ।
ਚਲੋ ਕੋਈ ਗੱਲ ਨਹੀਂ।
ਠੀਕ ਹੈ।
ਐਕਸਾਈਟਡ ਆ? ਕੋਈ ਮਿਲਣ ਆਉਣ ਲੱਗਾ ਤੈਨੂੰ ਹੈ?
ਬੜੀ ਕੇ ਬੜੀ ਐਕਸਾਈਟਡ।
ਮੰਮੀ ਸਾਡੀ ਬੜੀ ਖੁਸ਼ ਹੈ ਅੱਜ ਕਿ ਉਹ ਵੀ ਕੋਈ ਮਤਲਬ ਸਾਨੂੰ ਪਿਆਰ ਕਰਨ ਵਾਲਾ ਹਨਾ ਸਾਨੂੰ ਮਿਲਣ ਆਉਣ ਲੱਗਾ। ਤੇ ਮੰਮੀ ਐਕਸਾਈਟਡ ਦੇ ਨਾਲ ਨਾਲ ਨਰਵਸ ਵੀ ਆ, ਕਿਉਂਕਿ ਪਤਾ ਮੈਨੂੰ ਇੰਨਾ ਕੁ ਹੈਗਾ ਵੀ ਹਾਂ ਕੋਈ ਆਉਣ ਡਿਆ, ਇਹ ਨਹੀਂ ਪਤਾ ਵੀ ਕੌਣ ਆਉਣ ਡਿਆ ਵਾ। ਤੇ ਮੰਮੀ ਉਹ ਚੀਜ਼ ਨੂੰ ਲੈ ਕੇ ਥੋੜੀ ਜੀ ਹੈਗੀ ਆ ਨਾ। ਤੈਨੂੰ ਤੁਹਾਨੂੰ ਕੀ ਲੱਗਦਾ?
ਥੋੜਾ ਜਿਹਾ ਮੈਨੂੰ ਪਤਾ ਹੋਣਾ ਚਾਹੀਦਾ ਕਿ ਕੌਣ ਆਉਣ ਡਿਆ ਵਾ।
ਨਹੀਂ, ਫਿਰ ਵੀ ਤੈਨੂੰ ਕੁਝ ਅੰਦਾਜ਼ਾ ਵੀ ਨਹੀਂ ਹੈਗਾ? ਨਹੀਂ, ਪਰ ਆਹੋ ਅੰਦਾਜ਼ਾ ਤਾਂ ਮੈਨੂੰ ਵੀ ਨਹੀਂ ਹੈਗਾ।
ਤੈਨੂੰ ਹੈਗਾ, ਮੈਨੂੰ ਹੈਗਾ।
ਸੌ ਰੱਬ ਦੀ ਨਹੀਂ ਹੈਗਾ।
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 ਉਹ ਉਹ ਮਨਜੀਤ, ਇਹ ਇਹਦਾ ਇਹ ਇਹਨੂੰ ਆਪ ਹੋਣ ਡਿਆ ਵਾ ਵੀ ਪਤਾ ਨਹੀਂ ਕੌਣ ਆਉਣ ਲੱਗਾ ਵਾ।
ਸੰਦੀਪ ਕੌਣ?
ਤੇ ਹੁਣ ਕੌਣ?
ਸੰਦੀਪ ਹੋਣੀ ਹੋਣੇ ਆ। ਆਪਣੇ ਸੰਦੀਪ ਹੋਣੀ।
ਨਹੀਂ ਨਹੀਂ ਨਹੀਂ, ਉਹਨਾਂ ਨੇ ਤੇ ਏਦਾਂ ਕਦੀ ਵੀ ਨਹੀਂ ਆਉਣਾ।
ਹਾਂ।
ਉਹਨਾਂ ਨੇ ਜੇ ਆਉਣਾ ਹੁੰਦਾ ਤਾਂ ਮੈਨੂੰ ਫੋਨ ਲਾ ਕੇ ਹੀ ਆਉਣਾ ਸੀ, ਤੁਹਾਨੂੰ ਭਾਵੇਂ ਨਾ ਹੀ ਦੱਸ ਦੇ।
ਮੈਨੂੰ ਜਿੱਥੇ ਤੱਕ ਲੱਗਦਾ ਨਾ, ਇਹ ਜਿੱਥੇ ਉਹ ਤਰਨ ਦੇ ਹੀ ਆਉਂਦੇ ਆ, ਕਿਉਂਕਿ ਤਰਨ ਨੂੰ ਲੈਣ ਗਏ ਆ ਨਾ,
ਹੈਂ?
ਹਾਂ,
ਤੇ ਉਹਨਾਂ ਦੇ ਹੀ ਆਉਂਦੇ ਆ ਹਨਾ।
ਉਹ ਵੀ ਮੈਨੂੰ ਨਹੀਂ ਪਤਾ, ਇਹ ਤਾਂ ਰੱਬ ਜਾਣਦਾ।
ਉਹਨਾਂ ਦੇ ਹੀ ਆਉਂਦੇ ਆ ਕਾਲਜ। ਉਹ ਪਤਾ ਕੀ ਕਹਿੰਦੇ ਕਹਿੰਦੇ ਸੀ ਕਿ
ਮੰਮੀ ਆ ਕਿਵੇਂ ਆ, ਤੂੰ ਨਰਵਸ ਕਿਉਂ ਆ
ਨਹੀਂ ਨਹੀਂ, ਮੈਂ
ਉਦੋਂ ਵੀ ਕਹਿੰਦੇ ਕਹਿੰਦੇ ਕਿ
ਹੁਣ? ਮੰਮੀ
ਨਰਵਸ ਨਹੀਂ।
ਸਰ ਸਰ ਡੇ ਹੀ ਕਹਿਣਾ।
ਸਾਡੀ ਮੰਮੀ ਸਾਡੀ ਮੰਮੀ ਸਾਡੀ ਕਹਿਣ ਡਈ ਆ ਵੀ ਮੈਂ ਮਤਲਬ ਹੁਣ ਗਿੰਦੂ ਪਤਾ ਨਹੀਂ ਕੋਲਡ ਡਰਿੰਕ ਲੈ ਕੇ ਆਇਆ ਕਿ ਨਹੀਂ ਆਇਆ ਨਾਲ ਕੁਝ ਵੀ।
ਨਹੀਂ, ਉਹ ਥੋੜਾ ਲੈ ਕੇ ਆਉਂਦੇ ਉਹਨਾਂ ਨੂੰ।
ਇਹ ਗੱਲ ਹੈ ਮੰਮੀ, ਉਹਦਾ ਵਾਕਿਆ ਹੀ।
ਉਹ ਨਹੀਂ, ਉਹਨੂੰ ਦੱਸਿਆ ਵਾ ਘਰ ਸਾਰਾ ਖਤਮ ਹੋਇਆ ਆ।
ਮੈਂ ਨਹੀਂ ਗੱਲ ਕੀਤੀ, ਮੈਂ ਨਹੀਂ ਗੱਲ ਕੀਤੀ। ਕੋਈ ਨੀ, ਨਿੰਬੂ ਪਾਣੀ ਬਣਾ ਦਾਂਗੇ,
ਮੈਂ ਦੱਸ
ਹੂੰ।
ਨਿੰਬੂ ਪਾਣੀ ਬਣਾ ਦਾਂਗੇ। ਨਿੰਬੂ ਹੈਗੇ ਨਾ? ਕੋਲਡ ਡਰਿੰਕਾਂ ਨਾਲੋਂ ਨਿੰਬੂ ਪਾਣੀ ਵਧੀਆ ਨਾ ਮਨਜੀਤ?
ਮੈਨੂੰ ਪਤਾ, ਮੈਨੂੰ ਪਤਾ ਕੌਣ ਕੌਣ ਆਉਣ ਡਿਆ, ਮੈਨੂੰ ਪਤਾ।
ਨਹੀਂ ਨਹੀਂ ਪਤਾ।
ਮਨਜੀਤ, ਕੋਲਡ ਡਰਿੰਕਾਂ ਨਾਲੋਂ ਨਿੰਬੂ ਪਾਣੀ ਵਧੀਆ ਵਾ ਨਾ?
ਮੈਂ ਬਣਾ ਹੀ
ਆ ਕੱਪੜੇ ਨਾ ਜਦੋਂ ਨੌ ਲਾਉਣੇ ਹੁੰਦੇ ਨਾ, ਉਹ ਸਾਂਭਦਿਆ ਕਰੋ।
ਮੰਮੀ ਸੌਰੀ ਸ਼ਕਤੀਮਾਨ, ਸੌਰੀ ਸ਼ਕਤੀਮਾਨ।
ਟੋਕਰੀ ਹੈਗੀ ਆ ਆਪਣੇ ਘਰ।
ਚਲੋ ਹੁਣ ਮੰਮੀ ਉਹ ਪਰ ਆ ਗਈ ਉਹ ਸੱਚ, ਗਿੰਦੂ ਨੇ ਮੈਨੂੰ ਫੋਨ ਲਾਤਾ ਸੀ।
ਸ਼ਕਤੀਮਾਨ ਨਹੀਂ ਕਿਸਨੇ। ਕੋਈ ਨਹੀਂ।
ਤੇ ਠੀਕ ਆ, ਓਕੇ।
ਲੋਕੀ ਕਹਿੰਦੇ ਮ- ਮ- ਕਿਸੇ ਨੇ ਕਮੈਂਟ ਕੀਤਾ, ਮੱਥਾ ਤੇ ਵੇਖ ਇਹਦਾ ਏ।
ਕਿਹਦਾ?
ਮੰਮੀ ਮੱਥਾ ਕੀ, ਮੈਂ ਉਹਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਵਾਂ ਵੀ ਮੱਥੇ ਮੁੱਥਿਆਂ ਤੋਂ ਨਾ ਜੱਜ ਕਰੋ ਸਾਡੀ ਮਾਂ ਨੂੰ, ਸਾਨੂੰ ਸਾਡੀ ਮਾਤਾ ਦਾ ਪਤਾ ਵਾ, ਠੀਕ ਆ ਨਾ?
ਹੁਣ ਵੀ ਇਹ
ਮੱਥਾ ਵੇ, ਗਰਮੀ ਲੱਗਣ ਦੀ, ਕਿਚਨ ਚ ਅਗਲੀ ਕੰਮ ਕਰਨ ਦੀ ਸੀ, ਪਸੀਨੇ ਨਾਲ ਬੰਦੇ ਦੇ ਤਿਉੜੀਆਂ ਪੈ ਹੀ ਜਾਂਦੀਆਂ ਵਾ।
ਮੈਂ ਕਮੈਂਟ ਪੜ੍ਹੇ ਹੀ ਨਹੀਂ ਹੈ।
ਹੈ ਮਨਜੀਤ,
ਲਿਖਿਆ ਮੈਂ ਕੋਈ ਪਤਾ ਨਹੀਂ ਪਤਾ ਨਹੀਂ।
ਪਤਾ ਨਹੀਂ ਮੱਥਾ ਸੜਿਆ ਕੁਛ ਏਦਾਂ ਕੁਛ ਕਿਹਾ ਹਨਾ।
ਮੂੰਹ ਵੇ। ਆਹੋ।
ਕੋਈ ਨਹੀਂ ਮੰਮੀ, ਤੂੰ ਪਰ ਫਿਕਰ ਨਾ ਕਰ, ਟੈਨਸ਼ਨ ਕਾਹਦੀ ਆ?
ਮੈਨੂੰ ਕਾਹਦੀ ਫਿਕਰ?
ਨਹੀਂ ਨਹੀਂ, ਉਹ ਕੋਈ ਨਹੀਂ, ਆਪਾਂ ਨੂੰ ਜਿਹੜੇ ਪਿਆਰ ਕਰਨ ਵਾਲੇ ਆਪਾਂ ਉਹਨਾਂ ਲਈ,
ਨਹੀਂ ਨਹੀਂ, ਉਹ ਪਤਾ ਕੀ, ਉਹ ਨਾ ਬਹੁਤ ਸਿਆਣਾ ਬੰਦਾ ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ ਹੈ ਨਾ।
ਹਾਂ, ਆਪਾਂ ਨੂੰ ਜਿਹੜੇ ਪਿਆਰ ਕਰਦੇ ਆਪਾਂ ਉਹਨਾਂ ਲਈ ਕਰਦੇ ਆ।
ਚਾਹੇ ਮੈਂ ਸਮਝਦੀ ਵੀ ਆ ਵਿੱਚੋਂ ਵਿੱਚੋਂ ਜਿਹੜਾ ਬੰਦਾ ਕਿਤੇ ਨਾਲ ਚੁੱਭਦਾ ਹੋਵੇ ਨਾ, ਚੁੱਭਦਾ ਹੋਵੇ, ਉਹ ਥੋੜਾ ਜਿਹਾ ਇਹੋ ਜਿਹੀ ਗੱਲ ਕਰਦਾ ਵਾ।
ਉਹ ਦਰਵਾਜ਼ਾ ਬੰਦ ਕਰੀ ਮਨਜੀਤ, ਦਰਵਾਜ਼ਾ ਬੰਦ ਕਰੀ। ਹਾਂਜੀ, ਚਲੋ ਕੋਈ ਨਹੀਂ।
ਤੇ ਕੋਈ ਗੱਲ ਨਹੀਂ ਆ, ਅਸੀਂ ਆਪਣੇ ਘਰ ਹੈਪੀ ਆ।
ਬਰੂਨੋ, ਬਰੂਨੋ ਪਤਾ ਆਪਾਂ ਨੂੰ ਮਿਲਣ ਆਉਂਦਾ ਕੋਈ?
ਦੋਨੋਂ ਫੈਨ
ਓਏ ਹਾਏ, ਨੀਂਦੀ ਆਈ ਸੀ ਇਹ, ਉਹ ਲੈ ਫੇਰ ਪੈ ਗਿਆ।
ਫੈਨ ਆਉਂਦੇ ਫੈਨ।
ਚੱਲ ਪਰੇ, ਮੈਂ ਟੋਕਰੀ ਸੁੱਟ ਕੇ ਆਵਾਂ।
ਚਲੋ ਜੀ, ਹੁਣ ਮਿਲਦੇ ਆ, ਕੌਣ ਆਉਣ ਡਿਆ ਵਾ।
ਆ ਜੀ ਸਾਰਾ ਕੀਤਾ ਅਰੇਂਜਮੈਂਟ ਸਾਡੀ ਭੈਣ ਨੇ। ਮਾਤਾ ਦਾ ਹੈਪੀ ਬਰਥਡੇ ਅੱਜ, ਤੇ ਇਹ ਹੈ ਕਿ ਸਰਪ੍ਰਾਈਜ਼ ਸਰਪ੍ਰਾਈਜ਼ ਦੇਣ ਦੇ ਆ। ਤੇ
ਉਹ ਕਿੱਥੇ ਰਹਿ ਗਏ ਆ? ਸੱਦੋ ਉਹਨਾਂ ਨੂੰ।
ਆਪੇ ਤੇਰਾ ਇੱਕ ਮੋਟੇ
ਨਹੀਂ ਨਹੀਂ, ਸਾਫ਼ ਨਹੀਂ ਕੀਤੇ ਜਾਣਾ। ਨਹੀਂ,
ਅੱਖਾਂ ਬੰਦ ਕੀਤੀਆਂ ਕਿ ਨੱਕ ਬੰਦ ਕਰ ਦੋ?
ਦੋਵੇਂ
ਨੱਕ ਨਹੀਂ ਕੀਤਾ, ਅੱਖਾਂ ਘੁੱਟੀਆਂ ਮੈਂ ਤੇ।
ਆ ਉਧਰ ਰੱਖ ਦੋ।
ਦੂਜੇ ਟਾਈਮ, ਰੀਅਲ ਟਾਈਮ, ਰੀਅਲ ਟਾਈਮ। ਓਏ ਆਜੋ ਜੀ, ਆਜੋ ਜੀ, ਆਜੋ।
ਆ ਜੋ ਜੀ ਨਾ ਕਰ ਮਾਤਾ, ਕੀ ਕਾਹਦਾ ਸਾਥ ਜਾਂਦੇ ਆਪਾਂ, ਇੱਥੇ ਬਹਿ ਜਾਂਦੇ ਆਪਾਂ। ਕੀ ਕਰੀ ਜਾਂਦੀ ਮਾਂ ਮੇਰੀ ਓਏ? ਚੱਲ ਇੱਥੇ ਆ।
ਸਰਬ
ਇਹਨੂੰ ਡਰ ਲੱਗਣ ਡਿਆ ਵਾ।
ਡਰ ਮੈਂ ਖੂਹ ਚ ਧੱਕਾ ਥੋੜੀ ਦੇਣ ਲੱਗਾ।
ਵਨ ਟੂ
ਇੱਥੇ ਆ ਮੰਮੀ, ਖਲੋ ਜਾ। ਮੰਮੀ ਕੀ ਕਰੀ ਜਾਂਦੀ ਆ?
ਕੀ ਬਣ ਡਿਆ ਵਾ?
ਮੰਮੀ ਕੀ ਕਰੀ ਜਾਂਦੀ ਆ? ਬਹਿ ਜਾ, ਬਹਿ ਮੰਮੀ, ਇੱਥੇ ਬਹਿ ਜਾ। ਮੰਮੀ ਬਹਿ ਜਾ, ਸੋਫੇ ਹਾਵੇ, ਸੋਫਾ ਥੱਲੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਲੈ ਬਹੁ।
One two three, happy birthday
Two three, happy birthday.
to to.
ਉਧਰੇ
ਆ ਪਰੋੜੇ ਆਏ ਯੋ।
ਓਹੋ।
ਓ ਹੋ ਹੋ,
ਆ ਸ਼ਾਬਾਸ਼, ਅਬ ਕੈਸਾ ਲੱਗਾ ਸਰਪ੍ਰਾਈਜ਼? ਰੋਂਦੇ ਕਿ ਸੰਡੇ ਆ?
ਲੈ ਰੋਂਡਾ ਵੀ ਰੋਂਡਾ ਵੀ ਰੋਂਡਾ।
ਰੋਂਦੇ ਕਿ ਸੰਡੇ ਆ? ਲੈ ਮੰਮੀ, ਇੱਕ ਚੀਜ਼
ਉਹ ਸਾਨੂੰ ਢੇਡੀ ਹਲ ਦੱਦ ਗਿਆ ਨਾ, ਉਹਨੂੰ ਪਤਾ ਨੀ ਲੱਗਣ ਡਿਆ ਰੋਣ ਦੀ ਕਿ ਹੱਸਣ ਦੀ।
ਕਨਫਿਊਜ਼ਨ ਕਲੀਅਰ ਕਰ, ਤੂੰ ਰੋਂਦੀ ਕਿ ਸੰਡੀ ਆ?
ਖੁਸ਼ੀ ਕੇ ਆਂਸੂ ਹੈ।
ਨਹੀਂ ਦੱਸ, ਰੋਣ ਦੀ ਕਿ ਸੰਡੀ?
ਸੱਚੀ।
ਸੱਚੀ ਕੀ ਰੋਂਦੀ ਕਿ ਸੰਡੀ ਆ?
ਇਹ ਸਾਰਾ ਤੇਰੀ ਧੀ ਵੱਲੋਂ ਅਰੇਂਜਮੈਂਟ।
ਹੈ
ਹਾਂ।
ਚਲੋ ਡੈਡੀ ਕਿਤੇ? ਡੈਡੀ ਨੂੰ ਆਵਾਜ਼ ਮਾਰ, ਡੈਡੀ ਨੂੰ ਆਵਾਜ਼ ਮਾਰ।
Happy birthday to you, happy birthday ਤੇਰਾ।
Birthday to you, happy birthday
ਤੇਰਾ ਮੰਮੀ
ਤੇਰਾ। ਹੁਣ ਕੱਟ ਲਾ।
ਮਾਸੀ ਆ ਨਾਂ ਲਿਖਾ ਕੇ ਲਿਆਏ ਆ ਤੇ ਉੱਤੇ ਫੋਟੋ ਵੀ ਆਖਿਆ ਵਾਦੇ ਤੇ ਉਹਨੇ ਪਤਾ ਨਹੀਂ ਆਪਣੇ ਹਿਸਾਬ ਨਾਲ ਮੂੰਹ ਜਿਹਾ ਬਣਾਤਾ ਹੀ ਉਹ।
ਡੈਡੀ ਨੂੰ ਆਵਾਜ਼ ਮਾਰ ਕੇ ਤੂੰ ਅੰਦਰੋਂ ਪੱਖਾ ਚਲਾ ਦੋ, ਪੱਖਾ ਚਲਾ ਦੋ।
ਕਿੱਥੋਂ ਮੂੰਹ ਬਣਾਇਆ?
ਫੈਨ ਵਾ ਔਨ ਕਰ ਦੋ।
ਮੰਮੀ ਇੱਥੇ ਆ,
ਰੱਜੀ ਵੇਤਾ ਵੇ ਨਾ ਇਦਾਂ ਲਿਖੀਦਾ।
ਮੰਮੀ ਇੱਥੇ ਆ।
ਮੈਨੂੰ ਇਹ ਦੱਸੋ ਵੀ ਆ ਲੋ ਕੱਟੋ ਹੁਣ ਕੇਕ ਫੜੋ।
ਮੰਮੀ ਇਹਨੂੰ ਆਉਣਾ ਨਹੀਂ ਕੈਮਰੇ 'ਚ, ਇਹਨੂੰ ਆਉਣਾ ਨਹੀਂ ਆਪਾਂ।
ਮੇਰਾ ਬਰਥਡੇ।
ਆ ਜਾ ਚੱਲ।
ਕਿੰਨੇ ਹਾਫ ਸੈਂਚਰੀ ਹੋ ਗਈ
ਹਾਂ,
ਠੀਕ ਹੈ।
ਪੂਰੇ ਪੰਜਾਹ ਦੇ?
ਆਵੇ ਆ ਐ
ਪੂਰੇ ਪੰਜਾਹ ਦੇ ਉੱਪਰ,
ਚਲੋ ਠੀਕ ਆ,
ਆਵੇ, ਏਦਾਂ ਫੜ ਤੇ ਏਦਾਂ ਐ ਪਾ, ਐ ਪਾ ਦੇ ਮੰਮੀ ਨੂੰ ਪਾਉਣਾ ਵਾ
ਪੰਝੱਤਰ ਦਾ ਫਰਕ।
ਵੱਡੀ ਗਰਲ।
ਵੱਡੇ ਗੱਲ ਮੈਨੂੰ ਹੋਰ ਬੰਦਾ ਪੜੀ।
ਇਹ ਗੱਲ।
ਚਲੋ
ਇਹ ਪਾਦੇ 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 ਉੱਤੋਂ ਦੀ।
ਚਲੋ ਜੀ,
ਚਲੋ ਜੀ। ਇਹ ਉਹ ਯੋ ਮੈਂ ਕਿਹਾ ਬਾਂਹ ਦਾ ਕਰਕੇ ਕੰਮ ਖਰਾਬ ਨਾ ਜੇ। ਆ ਵੀ ਪਾ, ਆ
ਇਹ ਉਸੇ ਬਾਂਹ ਨੂੰ ਪਾਇਆ ਪਰਲੇ ਨੂੰ ਹੀ।
ਸਰਬ ਨੂੰ ਫੋਨ ਲਾ ਲੈਣ ਦੋ।
ਆ ਵੀ ਪਾ ਮਜੀਦ, ਆ ਵੀ ਪਾ।
ਲਾਓ ਨਾ ਸਰਬ ਨੂੰ ਫੋਨ ਲਾਓ।
ਸਰਬ ਨੂੰ ਲਾ, ਭਾਬੀ ਨੂੰ ਲਾ।
ਲਾਉਣ ਡਿਆ ਵਾਂ ਵਿੱਚ
ਲੈ
ਉਹਨੂੰ ਲੈ ਆ ਸੁਖਵਿੰਦਰ ਨੂੰ ਵੀ ਇੱਥੇ।
ਉਹ ਲਓ ਲਓ। ਇਹ ਚਲੋ ਜੀ,
ਚਲੋ ਜੀ,
ਕਰਦਾ।
ਲੱਗਣ ਨਹੀਂ ਡਿਆ।
ਚੱਲ ਮਾਸੀ ਪਹਿਲਾਂ ਤਾਂ ਇੱਧਰ ਨੂੰ ਮੂੰਹ ਕਰੋ ਤੇ ਆਪਣੇ ਪੰਜਾਹ ਸਾਲ ਦੀ ਜ਼ਿੰਦਗੀ ਦਾ ਐਕਸਪੀਰੀਅੰਸ ਦੱਸੋ, ਕਿੱਦਾਂ ਦੀ ਰਹੀ ਆ, ਕੀ ਅਪਸ ਐਂਡ ਡਾਊਨਸ ਰਹੇ ਆ ਤੇ ਕਿੱਦਾਂ ਦੀ ਜ਼ਿੰਦਗੀ ਹੁਣ ਤੱਕ।
ਲੈਵਲ ਏਦਾਂ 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 ਏਦਾਂ, ਹੁਣ ਆ ਕੇ ਏਦਾਂ ਹੋਇਆ।
ਚਲੋ ਆਇਓ ਸਾਰੇ ਨਿਆਣੇ ਕਿੱਥੇ ਗਏ ਆ?
ਅੱਛਾ
ਆ ਜਾਓ ਸੁਮੀਤ ਨਾਲ ਬਹਿ, ਮਨਜੀਤ ਮੰਮੀ ਨਾਲ ਦੇ ਨਾਲ ਬਹਿ।
ਹੈਲੋ,
ਇੱਧਰ ਆ ਜਾ ਮਨਦੀਪ।
ਆਓ ਮਨਜੀਤ ਮੰਮੀ ਨਾਲ ਨਾਲ ਬਹਿ।
ਉਹ ਭਾਬੀ ਨੂੰ ਵੀ ਐਡ ਕਰੀ ਸਰ ਵਿੱਚ।
ਉਹ ਪਲੇਟ ਤੇ ਉਹ ਲੈ ਆਉਣੀ ਸੀ ਨਾ ਨਾਲ ਚਮਚਾ।
ਨੂਰਿਆ ਚੱਲ ਉੱਥੇ,
ਮੈਂ ਭਾਬੀ ਨੂੰ ਵੀ ਐਡ ਕਰੀ ਵਿੱਚ।
ਇਹਨੂੰ ਮੰਮੀ ਨਾਲ ਲਾਗੇ ਬਹਿ ਜਾ।
ਇੱਥੇ ਆ ਜਾ।
ਹੈ ਨਹੀਂ ਹੁਣ ਹੋ
ਆ ਮੈਂ ਦੂਰ।
ਇਹ ਤਰਨਾ ਦੀ ਅੱਜ ਹੀ ਮਨਾਉਣਾ।
ਅੱਜ ਵਾ ਅੱਜ
ਚਲੋ ਜੀ ਆ ਜਾਓ ਨਿਆਣਿਓ।
ਨੌ ਤਰੀਕ ਅੱਜ ਕਿ
ਪਾਪਾ ਨਹੀਂ ਉੱਠੋ ਗਏ।
ਲੱਗਿਓ।
ਓ
ਹੈ ਮੈਂ ਤਾਇਆ ਖੜਾ ਇੱਥੋਂ ਲਾ ਵਿੱਚੋਂ ਫੇਸ ਟਾਈਮ ਦੇ ਇਹਦੇ ਵਿੱਚ ਨੰਬਰ ਨਹੀਂ ਸੇਵ।
ਆ ਜਾ ਕਰਨ ਇੱਧਰ ਆ ਜਾ।
ਚਲੋ
ਆ ਜਾ ਨੂਰੇ, ਆ ਜਾ, ਆ ਜਾ।
ਚਲੋ।
ਬਰੂਨੋ ਨਹੀਂ ਗਾ।
ਇੱਕ ਮੈਂ ਹੀ ਐਡ ਕਰਦਾ।
ਇੱਕ ਪਲੇਟ ਤੇ ਸਪੂਨ।
ਇੱਕ ਦਿਨ ਘੱਟ ਚ ਹੀ ਮੇਰਾ ਬਰਥਡੇ ਮਨਾਤਾ ਹੈ।
ਰੁਕ ਜਾ, ਮੈਂ ਲੈ ਕੇ
ਉਹ ਕੱਲ ਥੋੜਾ ਉਹ ਨਾ ਕਹਿੰਦੀ।
ਕੱਲ ਨੂੰ ਤੁਸੀਂ ਪੰਜਾਹ ਸਾਲਾਂ ਦੇ ਹੋ ਜਾਣਾ ਤੇ ਫਿਰ ਹੋ ਸਕਦਾ ਮਤਲਬ ਪੰਜਾਹ ਸਾਲ ਤੋਂ ਬਾਅਦ ਕੋਈ ਚੇਂਜ ਆਵੇ, ਤੇ ਇਸ ਲਈ ਅਸੀਂ ਚਾਹੁੰਦੇ ਕਿ ਅਸੀਂ ਪੁਰਾਣੀ ਮਾਸੀ ਦੇ ਨਾਲ ਹੀ ਬਰਥਡੇ ਮਨਾ ਲਈਏ ਵੀ ਪੰਜਾਹ ਸਾਲਾਂ ਦੀ ਹੋ ਕੇ ਕੀ ਪਤਾ।
ਧਿਆਨ ਨਾਲ ਟਰੱਕ ਚਲਾਉਣਾ।
ਭਰਾਵਾ ਅੱਗੇ ਆਂਦੇ ਬੁੱਢੀ ਦਾ ਮੂੰਹ ਵੇਖੋ ਕਿੱਦਾਂ ਖੜੂਸ ਵਾ।
ਕੋਈ ਨਹੀਂ, ਚਲੋ
ਨੌ
ਤੇ ਹੋ ਹੋ ਸਕਦਾ ਕੱਲ ਨੂੰ ਤੇਰੇ ਮੂੰਹ ਤੇ ਹੋਰ ਝੁਰੜੀਆਂ ਪੈ ਜਾਣ ਪੰਜਾਹ ਸਾਲਾਂ ਤੋਂ ਬਾਅਦ।
ਨਿਆਣਿਓ, ਨੂਰਿਆ ਚਲੋ।
ਰੁਕ ਜਾ, ਰੁਕ ਜਾ, ਭਾਬੀ ਭਾਬੀ ਆਉਣ ਦੋ ਇੱਕ ਮਿੰਟ।
ਭਾਬੀ ਨੂੰ ਐਡ ਹੋ ਲੈਂਦਾ ਯਾਰ, ਭਾਬੀ ਭਾਬੀ ਨਹੀਂ ਐਡ ਹੋਣ ਦੀ ਅੱਡੀ।
ਮੈਂ ਕੀ ਆਖਣ ਡਿਆ ਵਾਂ,
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਜਾ
ਗੱਲ
ਚਲੋ ਚਲੋ
ਨੂਰੇ।
ਤੇ ਸਹੀ ਆ ਨਾ?
ਚਲੋ ਜੀ,
ਚਲੋ।
ਮਾੜੇ ਆ ਜਾ ਦੋਵੇਂ ਜਣੇ।
happy birthday
Day to you, happy birthday.
happy birthday to you, happy birthday dear mummy, happy birthday to you.
ਪਾਪੇ ਖਲਾਰੇ।
ਚਲੋ ਜੀ ਕੱਟੋ। ਆਦੇ ਦੂਜਾ ਹੀ ਕੰਮ ਨਾ ਹੈ। ਨਹੀਂ, ਮੈਂ ਉਧਰ ਆਪ ਨਹੀਂ ਪਾਇਆ, ਉਹ ਖਾਦਾ ਨਹੀਂ ਜਾਣਾ।
ਇਹਦੇ ਤੇ ਰੱਖ ਲੈ।
ਉਹ ਪਾਟਾ ਦੇਖੋ, ਉਹ ਤਾਂ ਪਾਟਾ ਹੋ ਗਿਆ।
ਕੱਟਿਆ ਨਹੀਂ
ਬਰੂਨੋ, ਚਲੋ ਜੀ।
ਆਮ
ਮੰਮੀ, ਤੁਸੀਂ ਫੇਰ ਹੁਣ ਸਾਨੂੰ ਪੈਸੇ ਵੀ ਦੇਣੇ ਆ।
ਆਹ ਵਧਾਈਆਂ ਵੀ ਬਣਦੀਆਂ ਨਾ। ਅਸੀਂ ਤੁਹਾਨੂੰ ਵਧਾਈ ਦੇਤੀ ਵੀ ਵਧਾਈ ਹੋਵੇ।
ਇੱਧਰ ਹੀ, ਇੱਧਰ ਹੀ।
ਚਲੋ
ਇਹਨੂੰ ਫੜ, ਇਹਨੂੰ ਫੜ।
ਚਲੋ ਜੀ।
Thank
ਤੁਸੀਂ ਗਾਂਹ ਹੋ ਜਾਓ।
ਡੈਡੀ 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 ਨੂੰ ਚਮਚਾ ਦੂਸਰਾ ਜੀ, ਬਰਤਲੀ ਚਮਚਾ।
ਅਰੇ ਨਹੀਂ, ਕੋਈ ਨਹੀਂ, ਮੰਮੀ ਨੂੰ ਖਵਾਉਣਾ।
ਨਹੀਂ ਨਹੀਂ, ਇੱਕੋ ਹੀ।
ਆ ਸੱਚ ਮੰਮੀ ਨੇ ਖਾਣਾ ਵਾ, ਇੱਕੋ ਚਮਚਾ ਹੀ ਆ।
ਚੱਕ ਫਿਰ।
ਓਏ ਦੂਜਾ ਵੀਡੀਓ ਤਾਂ ਬਣਾ ਦੇ।
ਏ ਆਈ
ਉਹ ਮੇਰਾ ਫੋਨ ਕਿੱਥੇ ਆ ਬਈ ਤਰਨ?
ਆਈ।
Thank you. ਇਹ ਤਾਂ
ਚਲੋ,
ਇਹਨਾਂ ਦਾ ਨਾ ਮੈਂ ਹੀ ਖਾ ਲੈਣਾ ਵਾ।
ਪਤਾ ਵੀਡੀਓ ਬਣਾਈ ਨਾ। ਲੋ ਜਾ, ਵੀਡੀਓ ਬਣਾਈ।
ਮੰਮੀ ਆਂਦੀ ਆ ਮੈਂ ਹੀ ਖਾ ਲੈਣਾ ਵਾ।
ਨਹੀਂ, ਫਿਰ ਜੂਠਾ ਨਹੀਂ ਮੈਂ ਦੇਣਾ।
ਮਤਲਬ ਸਾਰੇ ਖਵਾਉਣਗੇ ਨਾ।
ਇੱਥੇ ਆ ਜਾਓ ਖਵਾ।
ਲੋ ਜਾ, ਆ ਸ਼ੀਤ ਵੀਡੀਓ ਬਣਾਈ ਪੁੱਤ, ਮੈਂ ਖੋਲਾਂ ਵੀਡੀਓ।
ਸਾਰਾ ਖਾ ਲੋਗੇ? ਤੂੰ ਕੀ ਫੁਸ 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 ਲਾਈ ਓਏ?
ਨਹੀਂ ਨਹੀਂ, ਤੁਸੀਂ
ਚੱਲ ਸ਼ੀਤ ਬਣਾਈ ਵੀਡੀਓ ਚੰਗਾ। ਮੈਂ ਲਾਲ ਜਿਹਾ ਬੋਲਾਂਗਾ ਕਿਤੇ ਹੈ। ਚਮਚਾ ਕਿੱਥੇ ਆ? ਚਲੋ ਜੀ।
ਤੁਸੀਂ ਵੀ ਆ ਜਾਓ।
ਇੱਧਰ ਇੱਧਰ ਕੀ ਭਾਂਡਾ ਸਰਬ ਇੱਧਰ ਇਹ ਥੱਲੇ ਤਾਂ ਆ ਗਿਆ।
ਤੁਸੀਂ ਵੀ ਆ
ਚਲ
ਜ਼ਿਆਦਾ ਨਾ ਖਾਈ ਤੈਨੂੰ ਮੈਂ ਦੱਸਾਂ
ਆ ਜਾ, ਆ ਜਾ ਤੁਸੀਂ।
ਆਹੋ,
ਕੀ ਕਹਿੰਦੀ?
ਭਾਈ, ਜ਼ਿਆਦਾ ਨਾ ਖਾਈ ਤੈਨੂੰ ਮੈਂ ਦੱਸਾਂ,
ਨਹੀਂ, ਆ ਜਾ।
ਆ
ਮਿੱਠਾ ਨਹੀਂ ਜ਼ਿਆਦਾ ਖਾਈਦਾ।
ਆ ਜਾਓ,
ਆ ਜਾਓ, ਆ ਜਾਓ, ਆ ਜਾਓ ਨਿਆਣਿਓ।
ਆ ਜਾ ਸਿਮੋ।
ਆ ਜਾਓ।
ਚਲੋ ਜੀ, ਹੁਣ ਅਸੀਂ ਕੇਕ ਕਟਿੰਗ ਕਰਕੇ ਨਾ ਨਿਆਣਿਆਂ ਨੂੰ ਖਵਾਈਏ।
ਤੂੰ ਇਹਨੂੰ ਸਾਫ਼ ਕਰ ਲਾ, ਹੱਥ ਧੋ ਲਾ।
ਖਵਾਈਏ ਤੇ ਖਾ ਪੀ ਕੇ ਤੇ ਤੁਹਾਨੂੰ ਫੇਰ ਮਿਲਦੇ ਆ।
ਹਾਂ, ਕੁਵਿੰਦਰ ਦਾ ਮੈਂ ਨਹੀਂ ਆਉਣਾ।
ਬੰਦ ਕਰ ਦੇ ਇਹਨੂੰ ਮਾੜਾ ਜਿਹਾ। ਸੁਖਵਿੰਦਰ ਦਾ ਮੈਂ ਖਿਲ ਰਿਹਾ, ਮੈਂ ਨਹੀਂ ਹੋਣਾ।
ਚੱਲ ਏਦਾਂ ਹੀ ਫੜ ਲੈ ਤੂੰ।
ਉਹ ਵੇ ਆਪ ਤੈਨੂੰ ਪਾ ਪਾ ਕੇ ਦੇਣ ਡਈ ਵੀ ਮੈਨੂੰ ਖਵਾ ਖਵਾ ਦੇ।
ਮੈਂ ਨਿਆਣੇ।
ਉਹ ਵਿਚਾਰਾ ਖਿਲ ਰਿਹਾ ਵਿਚਾਰਾ। ਚਲੋ ਜੀ, ਮੰਮੀ ਸਾਡੀ ਦਾ ਕੇਕ ਕਟਿੰਗ ਹੋ ਗਿਆ। ਮੰਮੀ ਤੂੰ ਤਾਂ ਖਾ ਲਿਆ, ਹੁਣ ਨਹੀਂ ਖਾਣਾ ਤੂੰ ਹਨਾ?
ਮੈਂ ਖਾ ਲਾ।
ਚਲੋ
ਗਿੰਦੂ, ਤੂੰ ਨਹੀਂ ਖਵਾਉਣਾ?
ਆਵੇ ਫੋਨ ਮੇਰਾ।
ਸਰਬ ਨੇ ਨਹੀਂ ਖਵਾਉਣਾ?
ਮੈਂ ਵੀ ਆ ਗਿਆ, ਮੈਂ ਵੀ ਆ ਗਿਆ।
ਆ ਫਿਨਿਸ਼ ਕਰ ਲਓ ਨਾ, ਆਵਲਾ ਖਾ ਲਓ।
ਸਰਬ ਨੇ ਨਹੀਂ ਖਵਾਉਣਾ?
ਇਹ ਆ ਲੈ, ਇੱਧਰ ਲੈ ਭਾਬੀ ਹੋਣਾਂ ਨੂੰ ਵਿੱਚ ਐਡ ਕਰੀਏ।
ਐਨ ਮੂੰਹ ਕਰ, ਐਨ ਮੂੰਹ ਕਰ, ਐਨ ਮੂੰਹ ਕਰ।
ਤੂੰ ਫੜ ਲੈ ਮਨਜੀਤ, ਤੂੰ ਦੇ ਫੋਨ।
ਨਹੀਂ, ਉਧਰ ਉਧਰ।
ਭਾਬੀ ਉਹ ਦੋਵੇਂ ਕੰਮ ਤੇ ਆ, ਦੋਵੇਂ ਹੀ। ਤੂੰ ਇਹਦੇ ਹਨੇਰਾ ਹੀ ਪਾਇਆ, ਉਹ ਦੋਵੇਂ ਕੰਮ ਤੇ ਆ।
ਆ ਲੈ,
ਭਾਬੀ ਐਡ ਵਾ ਕਿ ਨਹੀਂ?
ਜਾਇਓ ਨਾ ਕੱਲੇ, ਕੱਲਾ ਇਹੋ ਨਹੀਂ ਆ, ਹੋਰ ਵੀ ਹੋਰ ਵੀ ਮਾਲ ਲਿਆਂਦਾ
ਅੱਛਾ ਅੱਛਾ,
ਆ ਲੈ,
ਅਸੀਂ।
ਆਹੋ।
ਸਮੋਸੇ ਲੈ ਕੇ ਆਏ ਜੀ ਬੱਬਲੂ ਬੱਬਲੂ ਦੇ
ਆ ਲੋ, ਲੈ ਲੈ।
ਚੰਗੀ ਗੱਲ ਆ।
ਇਹ ਪਤਾ ਨਹੀਂ ਕਿਹੜਾ ਹੀ ਆ,
ਮਿਕਸ ਫਰੂਟ ਲਿਆਂਦਾ, ਮਿਕਸ ਫਰੂਟ।
ਮਿਕਸ ਫਰੂਟ
ਸਵਾਦ ਆ। ਆ ਮੈਂ ਖਾ ਲੈਂਦੀ ਹੁੰਦੀ ਆ।
ਤਾਂ ਇਹ ਦੇ ਲਿਆਂਦਾ, ਆਪੇ ਖਾਈ ਜਾ।
ਹੈ ਨਹੀਂ ਨੰਬਰ।
ਮੰਮੀ ਮੈਂ ਖਵਾਉਣ ਲਈ ਅੱਤੋਂ ਗਿਆ ਸੀ
ਚਾਕਲੇਟ ਵਾਲਾ ਚੰਗਾ ਜਿਹਾ ਨਹੀਂ ਲੱਗਦਾ। ਗਿੰਦੂ ਰਹਿ ਗਿਆ ਹੁਣ, ਰੁਕ ਜਾ, ਮੈਂ ਸਾਹਮਣੇ ਨਾ ਓਏ। ਗਿੰਦੂ ਰਹਿ ਗਿਆ ਖਾਣ ਵਾਲਾ, ਖਮਾਉਣ ਵਾਲਾ।
ਖਵਾਉਣ ਵਾਲਾ।
ਆਹੋ ਸਾਚੀ।
ਹਮ।
ਏ ਚਲੋ ਜੀ,
ਹਾਂ ਲੈ ਖਾਂਡੀ ਮੰਮੀ ਉਹ ਆ ਗਈ।
ਹੈਪੀ ਬਰਾਂਟੇ ਟੂ you.
ਲੈ, ਹੁਣ ਮੇਰੇ ਹੱਥ ਖਾਣਾ ਨਹੀਂ, ਹੱਦ ਹੋ ਗਈ ਮਾਤਾ ਤੇਰੇ ਲਈ।
ਓਏ।
ਬਰੂਨੋ
ਇੱਥੇ ਦੋਵਾਂ ਨੇ ਵੱਖੀ ਤੇ ਲਾਇਆ ਈ। ਇਹਨਾਂ ਦੋਵਾਂ ਨੂੰ ਤਾਂ ਚੜਾਇਆ। ਹੋ ਥੱਲੇ ਬਦਮਾਸ਼ ਬਣਦੇ ਹੋ ਥੱਲੇ। ਉਹ ਵੇਖ ਵੇਖਦਾ ਤੁਹਾਡੇ ਵੱਲ ਆ ਬਦਮਾਸ਼ ਦੋ ਸਰਬਤ ਦੋ ਬਦਮਾਸ਼ ਵੇਖ, ਬਰੂਨੋ ਨੇ ਨੁਕਰੇ ਲਾਏ ਦੋਵੇਂ। ਉਹ ਤੁਹਾਡੇ
ਚਲੋ ਆ ਲੈ ਜਾਓ। ਤੇ ਭਾਬੀ ਪੇਸਟਰੀਆਂ ਵੀ ਲਿਆਂਦੀਆਂ ਜੇ ਤੈਨੂੰ ਨਾ ਵੰਡਿਆ।
ਚੱਲ ਆ ਜਾ ਪਲਕ।
ਐ ਚਪੇੜਾਂ ਚਪੂੜਾ ਹੱਥੋਂ ਪਾਈ ਨਹੀਂ ਹੋਣਾ ਕੁੜੀਏ ਇੱਥੇ। ਇਹ ਖੁਸ਼ੀਆਂ ਦੇ ਦਿਨ ਚ ਹੱਥੋਂ ਪਾਈ ਨਹੀਂ ਹੋਣਾ ਕਿਸੇ ਨੇ ਵੀ ਕਹਿਣਾ।
ਚਲੋ ਚਲੋ ਚਲੋ।
ਮੰਮੀ ਵੇ ਤੂੰ ਐ
ਮੰਮੀ ਮੰਮੀ ਕੀ ਲੱਗੇ
ਬਰਥਡੇ ਗਰਲ ਨੇ ਪਾਇਆ ਵਾ ਕੰਨ ਉਹ ਚ ਗਲੇ ਚ।
ਬਰਥਡੇ ਕਰਨ ਆਇਆ ਵਾ। ਚੱਲ ਲਿਆਓ ਕੁੜੀਓ, ਤੁਹਾਡੀ ਫੋਟੋ ਖਿੱਚਾਂ, ਨਾਲ ਹੋ ਜਾਓ। ਚੱਲ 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 ਚੱਲ।
ਥੋੜਾ ਜਿਹਾ, ਥੋੜਾ ਜਿਹਾ।
ਏ ਉਹ
ਉਹ ਲਿਆ ਤੇ ਭਾਈ
ਇਹ ਨੂਰ
ਏ ਉਹ ਬੱਲੇ ਨੂਰਿਆ,
ਓਏ।
ਤੇਰੇ ਗਲ ਚ ਪਾ ਦੇ।
ਹੁਣ ਮੈਂ ਵੀ ਖਵਾ ਲਾਂਗੀ ਨਾ,
ਹੈਪੀ ਬਰਥਡੇ ਗਿਲਟ ਕਰ।
ਇਹਨੂੰ ਪਰੇ ਲੈ ਜਾ ਕੇ ਤੂੰ ਥੱਲੇ ਰੱਖ ਦੇ ਤੂੰ
ਮੈਂ ਵੀ ਖਵਾ ਨਾ।
ਇੱਧਰ ਹੀ।
ਇਹਦੇ ਥੱਲੇ ਰੱਖ।
ਉਹ ਨਹੀਂ, ਉਹ ਖਾਂਦਾ ਵਾ ਪਲਾਸਟਿਕ ਇਹ।
ਰੱਜੀ ਨੂੰ ਖਾ ਲਓ, ਰੱਜੀ ਨੂੰ ਖਾ ਲਓ।
ਚੱਲ।
ਨੂਰੀ, ਨੂਰੀ, ਇੱਧਰ ਆ ਜਾ।
ਹਾਏ।
Thank you, thank you.
ਉਦਾਂ ਯਾਰ ਉਹ ਮੂੰਹ ਜਿਹਾ ਵੀ ਲਪੇਟ ਦਿੰਦੇ, ਉਹ ਵੀ ਚਾਹੀਦਾ ਹੈ ਹੁੰਦਾ ਮਾੜਾ ਜਿਹਾ।
ਨਾ ਨਾ।
ਨਾ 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 ਨਾ,
ਨਾ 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 ਨਾ, ਮੈਂ ਕੀ ਕਹਿਣ ਡਿਆ ਵਾ, ਬੜੇ ਜਣਿਆਂ ਨੇ ਆਪਾਂ ਨੂੰ ਕਹਿਣਾ ਵੀ ਆ ਵੀ ਸਿੱਖ ਧਰਮ ਚ ਕੇਕ ਨਹੀਂ ਕੱਟਦੇ ਹਨਾ, ਇਦਾਂ ਦਾ।
ਭਾਬੀ ਸਾਹਮਣੇ ਆਓ।
ਨਜ਼ਾਰੇ ਲਓ ਜ਼ਿੰਦਗੀ ਦੇ, ਜ਼ਿੰਦਗੀ ਜਿਓ।
ਨਜ਼ਾਰੇ ਲਓ ਜ਼ਿੰਦਗੀ ਦੇ। ਤੇ ਬਾਕੀ ਜੀ ਜਿੱਥੇ ਮਾਂ ਪਿਓ ਦੀ ਖੁਸ਼ੀ ਹੁੰਦੀ ਆ ਨਾ, ਉੱਥੇ ਕੀ ਆ ਵੀ ਇਹ ਚੀਜ਼ਾਂ ਕੋਈ ਮੈਟਰ ਨਹੀਂ ਕਰਦੀਆਂ। ਜਿਹੜੀਆਂ ਸਾਡੇ ਸਿੱਖ ਧਰਮ ਦੇ ਖਿਲਾਫ ਹੋਣਗੀਆਂ, ਉਹ ਚੀਜ਼ਾਂ ਅਸੀਂ ਕਦੀ ਵੀ ਨਹੀਂ ਕਰਦੇ। ਬਟ ਇਹ ਇੱਕ ਫਨ ਸ਼ਨ ਵਾ, ਇਹ ਇੱਕ ਅਹ, ਕੀ ਉਹਨੂੰ ਆਪਣੇ ਆ, ਹਾਂ, ਖੁਸ਼ੀ ਮਨਾਉਣ ਦਾ ਸਾਡਾ ਇਹ ਬਹਾਨਾ ਵਾ, ਤੇ ਜਿਹਦੇ ਵਿੱਚ ਸਾਡੇ ਮਾਂ ਪਿਓ, ਸਾਡਾ ਪਰਿਵਾਰ ਖੁਸ਼ ਰਹਿੰਦਾ, ਅਸੀਂ ਉਹ ਕੰਮ ਕਰਾਂਗੇ ਹੀ।
ਇਕੱਠੇ ਹੋਣ ਦਾ, ਖੁਸ਼ੀ ਮਨਾਉਣ ਦਾ ਬਹਾਨਾ ਵਾ। ਸਭ ਤੋਂ ਮੇਨ ਚੀਜ਼ ਇਹ ਆ ਵੀ ਉਹ
ਨੂਰੇ, ਆ ਜਾ।
ਮਾਂ ਸਾਡੀ ਬਹੁਤ ਖੁਸ਼ ਆ, ਬਸ ਉਹ ਖੁਸ਼ ਵਾ, ਸਾਨੂੰ ਬਸ ਠੀਕ ਹੀ ਠੀਕ ਆ।
ਖੁਸ਼ ਵਾ ਨਾ, ਬਾ ਉੱਥੋਂ ਤੱਕ ਮੇਨ ਆ।
ਮੰਮੀ ਉਹ ਉੱਤੋਂ ਡਿੱਗ ਜੇ ਲੱਗਾ ਈ ਓਏ, ਉਹ ਉੱਤੋਂ ਡਿੱਗ ਜੇ ਲੱਗਾ।
ਨਹੀਂ ਨਾ ਉਹਨਾਂ ਜੋਤੀ।
ਲਾ ਦੇ ਕਾ ਤੋਂ ਪਾ ਦੇ ਚੰਗੀ ਤਰ੍ਹਾਂ ਜੋਤੀ।
ਚੱਲ ਚੱਲ।
ਵਾਹ ਜੀ ਵਾਹ, ਸਮੋਸਾ। ਵੈਸੇ ਜੀ ਉਦਾਂ ਮੈਂ ਨਾ ਅੱਜ ਹੀ ਡਾਈਟ ਸ਼ੁਰੂ ਕੀਤੀ ਸੀ ਕਿ ਮੈਂ ਨਾ ਬਾਹਰ ਦਾ ਕੁਝ ਨਹੀਂ ਖਾਣਾ, ਤੇ ਪਰ ਨਹੀਂ ਖਾਣਾ, ਮੈਂ ਸੱਚੀ ਨਹੀਂ ਖਾਣਾ। ਮੈਂ ਨਾ ਨਾ ਖਾਵਾਂ ਹਨਾ ਮਨਜੀਤ?
ਨਹੀਂ, ਇੱਕ ਰਹਿਣ ਦਿਓ। ਅੱਜ ਦਾ ਦਿਨ ਨਹੀਂ, ਨਹੀਂ, ਰਹਿਣ ਦਿਓ।
ਹੈ ਨਹੀਂ, ਅੱਜ ਸਾਡੀ ਮੰਮੀ ਦਾ ਬਰਥਡੇ ਆ। ਹੈਪੀ ਬਰਥਡੇ ਮਾਂ।
ਨਹੀਂ, ਨਹੀਂ ਖਾਣਾ ਤੁਸੀਂ, ਡਾਈਟ ਵਾ।
ਨਹੀਂ, ਕੋਈ ਨਹੀਂ, ਜਿੱਥੇ ਇੰਨੇ ਦਿਨ ਚੀਟ ਡੇ ਰਿਹਾ ਤੇ ਅੱਜ ਇੱਕ ਦਿਨ ਹੋਰ ਚੀਟ ਹੋ ਜਾਊਗਾ।
ਨਹੀਂ ਖਾਣਾ, ਮੈਨੂੰ ਪਤਾ ਤੁਸੀਂ। ਮੈਨੂੰ ਪਤਾ ਤੁਸੀਂ ਨਹੀਂ ਖਾਣਾ।
ਮੈਂ ਖਾ ਲੈਣਾ ਆ।
ਨਹੀਂ, ਮੈਨੂੰ ਪਤਾ ਵਾ।
ਨਹੀਂ, ਮੈਂ ਖਾ ਲੈਣਾ ਆ।
ਨਹੀਂ, ਤੁਸੀਂ ਪੱਕਾ ਕਹਿੰਦੇ ਸੀ ਕਿ ਮਨਜੀਤ ਤੂੰ ਮੈਨੂੰ ਵੱਧ ਖਵਾਉਣੀ ਆ, ਮੈਂ ਅੱਜ ਨਹੀਂ ਖਾਣਾ।
ਆਹ ਚੀਜ਼ ਬੜੀ ਨਹੀਂ ਖਾਣਾ, ਹਾਂ ਨਹੀਂ ਖਾਣਾ।
ਤੁਸੀਂ ਮੈਨੂੰ ਕਿਹਾ ਨਾ, ਮੈਨੂੰ ਪਤਾ ਤੁਸੀਂ ਨਹੀਂ ਖਾਣਾ।
ਹਾਂਜੀ। ਨਹੀਂ, ਮੈਂ ਖਾ ਲੈਣਾ।
ਨਹੀਂ ਖਾਣਾ ਅੱਜ, ਮੈਨੂੰ ਪਤਾ।
ਅੱਜ ਚੀਟ ਡੇ ਆ। ਇਧਰ ਕਿੰਨੀਆਂ ਸੋਹਣੀਆਂ ਸੋਹਣੇ ਰੰਗ ਦੀਆਂ ਚਟਨੀਆਂ ਵਾ, ਸੋ ਕਿੰਨੇ ਸੋਹਣੇ ਆ।
ਅਜੇ ਆਵੇ ਪੇਸਟਰੀ ਕਿੰਨੀਆਂ ਸੋਹਣੀਆਂ ਵਾ।
ਅੱਛਾ, ਕੇਕ ਵੀ this one.
This one ਤੁਸੀਂ, ਪਰ ਤੁਸੀਂ ਨਹੀਂ ਖਾਣਾ, ਮੈਨੂੰ ਪਤਾ ਵਾ।
ਅੱਛਾ, ਮੈਨੂੰ ਲੱਗਦਾ ਅੱਜ ਤੁਸੀਂ ਫਿਰ ਹੈ ਮੇਰਾ ਕਿਦਾਂ ਮਨਜੀਤ ਨੇ ਨਹੀਂ ਖਾਣਾ, ਮੈਨੂੰ ਪਤਾ।
ਤੁਸੀਂ ਤੁਸੀਂ ਨਹੀਂ ਖਾਣਾ, ਮੈਨੂੰ ਪਤਾ। ਮੇਰਾ ਮੈਂ ਕਿਹੜਾ ਉਹ ਚੀਟ ਚੂਟ ਦੇ ਆ ਜਾਂ ਮੈਂ ਕਿਹੜਾ ਡਾਈਟ ਵਾਈਟ ਕਰਨੀ ਆ, ਮੇਰਾ ਚੱਲਦਾ ਵਾ।
ਚਲੋ ਕੇਕ ਵੀ ਕਟਿੰਗ ਕਰੋ, ਨਾਲ ਖਾਈਏ ਥੋੜਾ ਥੋੜਾ। ਲਓ ਜੀ, ਗੁਰੂ ਘਰ ਦੇ ਵੀ ਕਰ ਲਏ ਆਪਾਂ ਦਰਸ਼ਨ, ਤੇ ਸਾਡੀ ਮੰਮੀ ਦਾ ਅੱਜ ਸੀਗਾ ਜਨਮ ਦਿਨ ਤੇ ਅਸੀਂ ਆਏ ਮਹਾਰਾਜ ਦਾ ਸ਼ੁਕਰਾਨਾ ਕਰਨ। ਤੇ ਹੁਣ ਮੰਮੀ ਜੀ ਪ੍ਰਸ਼ਾਦਾ ਛਕ ਕੇ ਥਾਲ ਮਾਂਜੀ ਜਾਣ ਡੇ ਆ, ਸੇਵਾ ਕਰਨ ਡੇ ਆ। ਸਰਪ੍ਰਾਈਜ਼ ਕਿੱਦਾਂ ਦਾ ਲੱਗਾ ਹੈ?
ਬੜਾ ਵਧੀਆ।
ਬੜਾ ਵਧੀਆ, ਬਸ ਠੀਕ ਆ, ਇਹੋ ਹਾਸਾ ਚਾਹੀਦਾ ਸਾਨੂੰ। ਤੇ ਮਹਾਰਾਜ ਇਦਾਂ ਹੀ ਸੌ ਸਾਲ ਤੱਕ ਅਸੀਂ ਇਦਾਂ ਹੀ ਜਨਮ ਦਿਨ ਮਨਾਉਂਦੇ ਰਹੀਏ ਮਾਤਾ ਬਾਪੂ ਦੇ। ਸਹੀ ਆ।
ਮਹਾਰਾਜ ਮੇਰੇ ਧੀਆਂ ਪੁੱਤਾਂ ਨੂੰ ਤੰਦਰੁਸਤੀ ਦੇਵੇ ਮਹਾਰਾਜ, ਮੇਰੇ ਧੀਆਂ ਪੁੱਤਾਂ ਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਵੱਡੀਆਂ ਉਮਰਾਂ ਦੇਵੇ, ਵੱਡੀਆਂ,
ਤੇ ਜੇ ਕੋਈ ਫੇਰ ਵੀ ਫੇਰ ਵੀ ਪਤਾ ਨਹੀਂ ਹੁਣ ਕੋਈ ਹੈਂ ਤੰਦਰੁਸਤੀ ਦੇਵੇ, ਤੈਨੂੰ ਵੀ ਤੰਦਰੁਸਤੀ ਦੇਵੇ, ਤੂੰ ਵੀ ਤੰਦਰੁਸਤ ਹੋ, ਮਹਾਰਾਜ ਤੇਰੀ ਡਿਸਕ ਪ੍ਰੋਬਲਮ ਠੀਕ ਕਰੇ।
ਸਰਬੱਤ ਦਾ ਵਾਹਿਗੁਰੂ ਭਲਾ ਕਰੇ।
ਚਲੋ ਜੀ, ਤੁਸੀਂ ਵੀ ਤੁਸੀਂ ਵੀ ਜਨਮ ਦਿਨ ਮਨਾਇਆ ਕਰੋ, ਠੀਕ ਆ?
ਨਹੀਂ ਆ ਇਦਾਂ ਹੀ ਦੁੱਖ ਸੁੱਖ ਸਰੀਰਾਂ ਨਾਲ ਹੀ ਹੁੰਦੇ ਆ।
ਗੁੰਨੇ ਨਾਲ ਬੜੀ ਖੁਸ਼ੀ ਮਿਲਦੀ ਆ। ਖੁਸ਼ੀ ਮਿਲੀ ਨਾ ਅੱਜ? ਹਾਂ, ਤੇ ਬਸ ਠੀਕ ਆ ਜੀ, ਖੁਸ਼ੀ ਚਾਹੀਦੀ ਆਪਾਂ ਨੂੰ, ਹੋਰ ਕੁਝ ਨਹੀਂ ਚਾਹੀਦਾ। ਤੇ ਚਲੋ ਜੀ, ਮਿਲਦੇ ਹਾਂ ਹੁਣ ਅਗਲੇ ਵਲੌਗ ਦੇ ਵਿੱਚ। ਚੰਗਾ ਜੀ ਸਾਰਿਆਂ ਨੂੰ, ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰਮਾਤਮਾ ਅੰਗ ਸੰਗ ਸਹਾਈ ਰਵੇ ਸਰਬੱਤ ਦੇ।
ਚਲੋ ਜੀ, ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।